ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਇਸ ਟਾਈਮ ਤੁਸੀਂ ਦੇਖ ਰਹੇ ਹੋ ਜੀ, ਸੋ ਨਿਊਜ਼ੀਲੈਂਡ ਦੇ ਵਿੱਚ ਅਸੀਂ ਖੜੇ ਹਾਂ। ਸਿੱਖ ਚਿਲਡਰਨ-ਡੇਅ ਅੱਜ ਟਾਕਾਨੀਨੀ ਗੁਰੂ ਘਰ ਦੇ ਵਿੱਚ ਮਨਾਇਆ ਜਾ ਰਿਹਾ। ਸੋ ਬਜ਼ੁਰਗ ਮੇਰੇ ਨਾਲ ਖੜੇ ਨੇ। ਸੋ ਸਭ ਤੋਂ ਪਹਿਲਾਂ ਮੈਂ ਜਿਨ੍ਹਾਂ ਦਾ ਜ਼ਿਕਰ ਕਰਨਾ ਚਾਹੂੰਗਾ, ਇਹਨਾਂ ਨੂੰ ਵੀਹ ਸਾਲ ਨਿਊਜ਼ੀਲੈਂਡ ਦੇ ਵਿੱਚ ਹੋ ਗਏ, ਯਾਨੀ ਕਿ ਦੋ ਦਹਾਕੇ। ਤੇ ਮੈਂ ਕਹਾਂ ਕਿ ਵੀਹ ਸਾਲ ਪਹਿਲਾਂ ਜਿਹੜੇ ਬੱਚੇ ਜੰਮੇ ਸੀ ਉਹ ਹੁਣ ਜਵਾਨ ਹੋ ਚੁੱਕੇ ਆ। ਤੁਸੀਂ ਨਿਊਜ਼ੀਲੈਂਡ ਨੂੰ ਵੀ ਡਿਵੈਲਪ ਹੁੰਦੇ ਦੇਖਿਆ, ਕਹਿੰਦੇ ਵਾ ਪਿਛਲੇ ਵੀਹ ਸਾਲਾਂ 'ਚ ਬਹੁਤ ਤਰੱਕੀ ਨਿਊਜ਼ੀਲੈਂਡ ਨੇ ਕੀਤੀ ਆ। ਤੇ ਉਹਦੇ ਨਾਲ ਨਾਲ ਤੀਹ ਕੁ ਸਾਲ ਪਹਿਲਾਂ ਸ਼ੁਰੂ ਹੋਇਆ ਇਹ ਪੰਜ ਛੇ ਬੱਚਿਆਂ ਤੋਂ ਜਿਹੜਾ ਸਕੂਲ ਸ਼ੁਰੂ ਹੋਇਆ ਸੀ, ਅੱਜ ਹਜ਼ਾਰ ਬੱਚੇ ਦੀ ਗਿਣਤੀ ਤੇ ਪਹੁੰਚ ਗਿਆ। ਇਹ ਵੀ ਤੁਸੀਂ ਦੇਖਿਆ ਹੋਣਾ ਕਿਵੇਂ ਗਰੋ ਹੋਇਆ। ਕੀ ਕਹਿੰਦੇ ਹੋ, ਤੁਹਾਡੇ ਐਕਸਪੀਰੀਅੰਸ ਨਾਲ ਕੀ ਕਹੋਗੇ?
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅਸੀਂ ਅ, ਮੇਰਾ ਨਾਮ ਰਣਜੀਤ ਸਿੰਘ ਆ। ਮੈਂ ਅ, ਦੋ ਹਜ਼ਾਰ ਛੇ ਵਿੱਚ ਇੱਥੇ ਆਇਆ, ਦੋ ਹਜ਼ਾਰ ਛੇ 'ਚ, ਤੇ ਉਦੋਂ ਤਾਂ ਇੱਥੇ ਕਮਿਊਨਿਟੀ ਬਹੁਤ ਘੱਟ ਸਾਨੂੰ ਦਿਖਦੀ ਹੁੰਦੀ ਸੀ।
ਜੀ
ਅਸੀਂ ਕਹਿਣਾ ਯਾਰ ਇਹ ਕਿਹੜੇ ਕੰਟਰੀ 'ਚ ਆ ਗਏ ਆ, ਵੀ ਇੱਥੇ ਆਪਣੀ ਕਮਿਊਨਿਟੀ ਤਾਂ ਹੈ ਹੀ ਨਹੀਂ, ਬਹੁਤ ਘੱਟ ਆ।
ਹੂੰ
ਪਰ ਹੌਲੀ ਹੌਲੀ ਜਿੱਦਾਂ ਇਹਨਾਂ ਨੇ ਨਿਊਜ਼ੀਲੈਂਡ ਨੇ ਲਾਅ ਠੀਕ ਕੀਤਾ ਤੇ ਆਪਣੀ ਕਮਿਊਨਿਟੀ ਬਹੁਤ ਇੱਥੇ ਆ ਗਈ ਹੈ।
ਜੀ ਹੂੰ
ਤੇ ਹੁਣ ਤਾਂ ਮਤਲਬ ਗੱਲ ਕਰੀਏ ਵੀ ਹੁਣ ਤਾਂ ਇੰਨਾ ਦਿਲ ਲੱਗਦਾ ਨਿਊਜ਼ੀਲੈਂਡ ਵਿੱਚ, ਇੱਦਾਂ ਲੱਗਦਾ ਪੰਜਾਬ ਇਹ ਆਪਣਾ ਹੀ ਪੰਜਾਬ ਹੀ ਆ।
ਜੀ।
ਤੇ ਗੁਰੂ ਘਰ ਇੰਨੇ ਬਣ ਗਏ ਆ ਇੱਥੇ ਆਕਲੈਂਡ ਦੇ ਵਿੱਚ, ਤੇ ਸਾਰਿਆਂ ਨੂੰ ਜਿੱਥੇ ਤੁਸੀਂ ਜਾਂਦੇ ਆ ਸੰਗਤ ਦਾ ਉੱਥੇ ਹੜ੍ਹ ਆਇਆ ਹੁੰਦਾ।
ਜੀ।
ਤੇ ਖਾਸ ਕਰਕੇ ਸਿੱਖ ਸੰਗਤ ਜਿਹੜੀ ਆ ਉਹ ਜਦੋਂ ਗੁਰਦੁਆਰਿਆਂ 'ਚ ਆਉਂਦੀ ਆ ਤੇ ਬਹੁਤ ਹੀ ਚੰਗਾ ਲੱਗਦਾ ਆ।
ਜੀ।
ਸੋ ਇੱਥੇ ਮੈਨੇਜਮੈਂਟ ਨੇ, ਟਾਕਾਨੀਨੀ ਮੈਨੇਜਮੈਂਟ ਜਿਹੜੀ ਆ, ਇਹਨਾਂ ਨੇ ਤਾਂ ਬਹੁਤ ਹੀ ਵਧੀਆ ਕੰਮ ਕੀਤਾ, ਜਿਹੜਾ ਨਾਲ ਸੋਨੇ ਤੇ ਸੁਹਾਗਾ ਜਿਹੜਾ ਕਹਿੰਦੇ ਹੁੰਦੇ ਆ ਵੀ ਜਿਹੜਾ ਆਪਣੀ ਨਵੀਂ ਪਨੀਰੀ ਨੂੰ ਸਿੱਖੀ ਦੇ ਨਾਲ ਲਾਇਆ।
ਹਾਂ ਬਿਲਕੁਲ ਬਿਲਕੁਲ
ਤੇ ਇਹ ਖਾਸ ਕਰਕੇ ਅ, ਮੈਂ ਕਹੂੰਗਾ ਵੀ ਬਹੁਤ ਹੀ ਜ਼ਿਆਦਾ ਐਪਰੀਸ਼ੀਏਟ ਕਰਨ ਵਾਲੀ ਗੱਲ ਆ। ਤੇ ਸਾਨੂੰ ਇਹਦਾ ਇਹ ਰਿਜ਼ਲਟ ਆਊਗਾ ਕਿ ਆਉਂਦੇ ਸਮੇਂ ਦੇ ਵਿੱਚ ਵੀ ਸਾਨੂੰ ਇੱਥੇ ਬੜੇ ਤਕੜੇ ਹੋ ਕੇ ਸਿੱਖ ਕੌਮ ਦੇਖਣ ਨੂੰ ਮਿਲੇਗੀ।
ਜੀ।
ਤੇ ਜਦ ਕਿ ਅ, ਹੋਰ ਕੰਟਰੀਆਂ 'ਚ ਇੰਨੀ ਨਹੀਂ ਵਧੀ ਫੁੱਲੀ ਜਿੰਨੀ ਇੱਥੇ ਟਾਕਾਨੀਨੀ 'ਚ ਵਧੀ ਹੈ।
ਜੀ, ਸੋ ਬਿਲਕੁਲ ਜੀ। ਸੋ ਜਿਵੇਂ ਇਹਨਾਂ ਨੇ ਆਪਣੇ ਵੀਹ ਸਾਲ ਦੇ ਤਜਰਬੇ ਦੇ ਵਿੱਚ ਇਹ ਚੀਜ਼ ਜਿਹੜੀ ਦੇਖੀ ਹੈ ਕਿ ਵਾਕਈ ਜਿਹੜੀ ਗਿਣਤੀ ਆ ਆਪਣੀ ਵਧੀਆ। ਸੋ ਇਹ ਅੰਕੜੇ ਵੀ ਦੱਸਦੇ ਆ ਜੀ, ਪਿਛਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਣੀ ਜਿਹੜੀ ਵਸੋਂ ਆ ਉਹ ਇੱਥੇ ਵਧੀਆ। ਜੇ ਭਾਰਤੀਆਂ ਦੀ ਗੱਲ ਕਰਾਂ ਤਾਂ ਭਾਰਤੀ ਨਿਊਜ਼ੀਲੈਂਡ 'ਚ ਤੀਜੇ ਨੰਬਰ ਤੇ ਆ ਤੇ ਪੰਜਾਬੀ ਮਾਂ ਬੋਲੀ ਇਸ ਟਾਈਮ ਨੌਵੇਂ ਨੰਬਰ ਤੇ ਨਿਊਜ਼ੀਲੈਂਡ ਦੇ ਵਿੱਚ ਬੋਲੀ ਜਾਂਦੀ ਆ ਗਿਣਤੀ ਦੇ ਪੱਖੋਂ। ਤੇ ਹੋ ਸਕਦਾ ਅੰਕੜੇ ਵੱਧ ਹੋਣ, ਪਰ ਜੋ ਰਜਿਸਟਰਡ ਹੋਏ ਆ, ਜੋ ਸਰਕਾਰੀ ਡਾਟੇ ਆ, ਉਹ ਕੁਛ ਇਸ ਤਰ੍ਹਾਂ ਦੱਸਦੇ ਆ। ਬਾਪੂ ਜੀ, ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿੰਨਾ ਕੁ ਸਮਾਂ ਹੋ ਗਿਆ, ਕਿਵੇਂ ਦੇਖਦੇ ਹੋ ਅੱਜ ਊੜੇ ਔਰ ਜੂੜੇ ਨੂੰ ਸਾਂਭਣ ਦੀ ਜਿਹੜੀ ਇਹ ਸੰਸਥਾ ਨੇ ਜ਼ਿੰਮੇਵਾਰੀ ਚੱਕੀ ਹੈ, ਕੀ ਕਹੋਗੇ?
ਮੇਰਾ ਸਮੂਹ ਸੰਗਤ ਨੂੰ ਮੇਰੇ ਵੱਲੋਂ ਫਤਿਹ ਅਰਜ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਸੰਨ ਦੋ ਹਜ਼ਾਰ ਸੋਲਾਂ ਤੋਂ ਐਜ ਏ ਵਿਜ਼ਟਰ ਇੱਥੇ ਆ ਰਿਹਾ ਮੈਂ ਦੇਖ ਰਿਹਾ ਵੀ ਨਿਊਜ਼ੀਲੈਂਡ ਦੇ ਵਿੱਚ ਹੋਰ ਮੁਲਕਾਂ ਦੇ ਮੁ- ਮੁਕਾਬਲੇ, ਜਿਵੇਂ ਇਸ ਤਰ੍ਹਾਂ ਕੈਨੇਡਾ, ਅਮਰੀਕਾ ਹੈ, ਹੋਰ ਮੁਲਕ ਹੈ, ਹੁਣ ਇੰਗਲੈਂਡ ਹੈ, ਉਹਨੇ ਮੁਕਾਬਲੇ ਇੱਥੇ ਸਿੱਖੀ ਬਹੁਤ ਪ੍ਰਫੁੱਲਤ ਹੋਈ ਹੈ।
ਜੀ। ਹੂੰ
ਅ, ਜਿਹਨੇ ਅ, ਇੱਕ- ਇੱਕ ਤਾਂ ਇੱਥੇ ਗੁਰੂ ਘਰ ਬਹੁਤ ਹੈ ਤੇ ਗੁਰੂ ਘਰਾਂ ਦੇ ਵਿੱਚ ਜਿਹੜੇ ਪ੍ਰਬੰਧ ਹੈ ਉਹ ਬਹੁਤ ਵਧੀਆ ਚੱਲ ਰਹੇ ਹੈ।
ਜੀ। ਹੂੰ
ਇਸ ਕਰਕੇ ਜਿਹੜੇ ਆ ਊੜੇ ਤੇ ਜੂੜੇ ਨਾਲ ਜੋੜਨ ਵਾਸਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਕਲਗੀਧਰ ਸਾਹਿਬ ਟਾਕਾਨੀਨੀ ਵੱਲੋਂ ਉਪਰਾਲਾ ਕੀਤਾ ਗਿਆ ਸੀ। ਹੁਣ ਤਾਂ ਸਾਰੇ ਗੁਰੂ ਘਰਾਂ ਦੇ ਵਿੱਚ ਹੀ ਪੰਜਾਬੀ ਦੀਆਂ ਕਲਾਸਾਂ ਲੱਗ ਰਹੀਆਂ ਹਨ, ਪਰ ਇਹਨਾਂ ਨੇ ਸਭ ਤੋਂ ਪਹਿਲਾਂ ਉਪਰਾਲਾ ਕੀਤਾ ਜੀ।
ਬਿਲਕੁਲ।
ਇੱਥੇ ਇੱਕ ਹਜ਼ਾਰ ਬੱਚੇ ਦੇ ਸਮਥਿੰਗ ਬੱਚੇ ਇੱਥੇ ਪੰਜਾਬੀ ਦੀ ਸਿਖਾਈ ਅ, ਸਿੱਖਿਆ ਲੈ ਰਹੇ ਹਨ ਔਰ ਇਹ ਇਹਦਾ ਬਹੁਤ ਵੱਡਾ ਇਹ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਵਿਦ- ਵਿਦੇਸ਼ੀ ਧਰਤੀ ਤੇ ਆ ਕੇ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਨਾਲ ਜੋੜ ਰਹੇ ਹਾਂ।
ਸਿਖਲਾਈ ਲੈਂਦੇ ਆ ਜੀ। ਹੂੰ
ਮੈਂ ਇਹਨਾਂ ਇਸ ਇਸ ਕਰਕੇ ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਿਲਕੁਲ। ਸੋ ਤੁਸੀਂ ਕਿਹਾ ਕਿ ਮੈਂ ਐਜ਼ ਏ ਵਿਜ਼ਟਰ ਇੱਥੇ ਆ ਰਿਹਾ, ਤੇ ਕਈ ਵਾਰੀ ਬੜੀ ਨਿਰਾਸ਼ਾ ਹੁੰਦੀ ਆ ਜੀ ਜਦੋਂ ਆਪਾਂ ਇਹ ਚੀਜ਼ ਸੁਣਦੇ ਆ ਇੱਥੇ ਕਿ ਪੰਜਾਬ ਦੇ ਵਿੱਚ ਬਹੁਤ ਗਿਣਤੀ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਬੋਲਣ ਦੀ ਮਨਾਹੀ ਕੀਤੀ ਜਾਂਦੀ ਹੈ, ਉੱਥੇ ਬੱਚਿਆਂ ਨੂੰ ਹਿੰਦੀ ਜਾਂ ਇੰਗਲਿਸ਼ ਬੋਲਣ ਲਈ ਪ੍ਰੇਰਿਤ ਕੀਤਾ ਜਾਂਦਾ। ਪਰ ਚਲੋ ਇੱਥੇ ਬੱਚੇ ਸਕੂਲਾਂ ਦੇ ਵਿੱਚ ਭਾਵੇਂ ਇੰਗਲਿਸ਼ ਬੋਲਦੇ ਆ, ਪੰਜਾਬੀ ਸਬਜੈਕਟ ਨਹੀਂ ਹੈਗਾ, ਪਰ ਮਾਪੇ ਖਾਸ ਇੱਕ ਤਵੱਜੋ ਦੇ ਕੇ ਬੱਚਿਆਂ ਨੂੰ ਸ਼ਨੀਵਾਰ ਨੂੰ ਗੁਰੂ ਘਰਾਂ 'ਚ ਲੱਗਦੀਆਂ ਕਲਾਸਾਂ ਦੇ ਵਿੱਚ ਭੇਜਦੇ ਆ। ਸੋ ਸਿੱਖ ਹੈਰੀਟੇਜ ਸਕੂਲ ਜਿਹੜਾ ਟਾਕਾਨੀਨੀ ਗੁਰੂ ਘਰ ਦੀ ਬਿਲਕੁਲ ਨਾਲ ਅ, ਹਦੂਦ ਦੇ ਅੰਦਰ ਹੀ ਜਿਹੜਾ ਲੱਗਦਾ ਹੈ, ਉਹਦੇ 'ਚ ਹਜ਼ਾਰ ਬੱਚਾ ਪੰਜਾਬੀ ਤੇ ਸਿੱਖ ਧਰਮ ਦੀ ਸਿਖਲਾਈ ਲੈਣ ਲਈ ਜਾਂਦਾ। ਕਿਤੇ ਨਾ ਕਿਤੇ ਮਾਪਿਆਂ ਦਾ ਅਹਿਮ ਯੋਗਦਾਨ ਆ। ਕੀ ਕਹਿਣਾ ਚਾਹੋਗੇ ਕਿ ਪੰਜਾਬ ਦੇ ਵਿੱਚ ਮਾਪੇ ਉਸ ਚੀਜ਼ ਲਈ ਅ, ਫਿਕਰਮੰਦ ਨਹੀਂ ਹੈ ਜਾਂ ਵਿਦੇਸ਼ਾਂ ਦੇ ਵਿੱਚ ਮਾਪੇ ਜ਼ਿਆਦਾ ਫਿਕਰਮੰਦ ਆ ਕਿ ਸਾਡੇ ਬੱਚੇ ਅਵੇਸਲੇ ਨਾ ਰਹਿ ਜਾਣ?
ਮੈਂ ਤਾਂ ਮੇਰੀ ਤਾਂ ਸੋਚ ਇਹ ਹੈ ਜੀ ਵੀ ਇੰਡੀਆ ਦੇ ਵਿੱਚ ਜਿਹੜੇ ਵੀ ਅੱਡੋ ਅੱਡੀ ਧਰਮਾਂ ਦੇ ਸਕੂਲ ਬਣੇ ਹੈ, ਉੱਥੇ ਪੰਜਾਬੀ ਨਾਲ ਧੱਕਾ ਹੋ ਰਿਹਾ ਹੈ।
ਜੀ, ਹੂੰ
ਕੁਛ ਮਾਪੇ ਵੱਡੇ ਵੇਸਲੇ ਹੋ ਗਏ, ਵੱਧ ਵੇਸਲੇ ਮਾਪੇ ਹੈ ਜਿਹੜੇ ਆਪਣੇ ਬੱਚਿਆਂ ਨੂੰ ਇਹ ਕਹਿ ਰਹੇ ਆ ਵੀ ਇੰਗਲਿਸ਼ ਹੀ ਸਿੱਖੀ ਜਾਵੇ ਤਾਂ ਬਾਹਲੀ ਵਧੀਆ, ਪੰਜਾਬੀ ਦੀ ਕੋਈ ਬਾਹਲੀ ਲੋੜ ਹੈ ਨਹੀਂ।
ਹੂੰ ਹੂੰ
ਇਸ ਕਰਕੇ ਪਰ ਇੱਥੇ ਘਰਾਂ ਦੇ ਵਿੱਚ ਵੀ ਸਾਡੇ ਅਸੀਂ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਵੀ ਪੰਜਾਬੀ ਪੜ੍ਹਾ ਰਹੇ ਹਾਂ।
ਹੂੰ
ਦਸਾਂ ਗੁਰੂ ਦੇ ਨਾਂ ਯਾਦ ਕਰਵਾਉਂਦੇ ਹਾਂ, ਪੰਜਾਂ ਪਿਆਰਿਆਂ ਦੇ ਨਾਂ ਯਾਦ ਕਰਵਾਏ ਵੇ ਆ, ਚਾਰ ਸਾਹਿਬਜ਼ਾਦਿਆਂ ਦੇ, ਭਾਈ ਸਤੀ ਦਾਸ, ਮਤੀ ਦਾਸ। ਇਹ ਸਾਡੇ ਜਿਹੜੇ ਅੱਠ ਅੱਠ ਨੌ ਨੌ ਸਾਲ ਦੇ ਬੱਚੇ ਹੈ, ਉਹਨੂੰ ਸਾਰਾ ਲਿਟਰੇਚਰ ਸਾਡਾ ਰਟਾਇਆ ਵਾ।
ਜੀ।
ਇੱਥੇ ਸਕੂਲ ਦੇ ਵਿੱਚ ਵੀ ਬਹੁਤ ਵਧੀਆ ਜਿਹੜਾ ਪ੍ਰਬੰਧ ਹੈ, ਗੁਰੂ ਸਾਨੂੰ ਸਾਡੇ ਧਰਮ ਨਾਲ ਜੋੜ ਕੇ ਇਹਨੂੰ ਸਿਖਾਇਆ ਜਾ ਰਿਹਾ। ਪਰ ਇੰਡੀਆ ਦੇ ਵਿੱਚ ਇਹ ਗੱਲ ਪੰਜਾਬ 'ਚ ਅਸੀਂ ਆਪਣੇ ਬੱਚਿਆਂ ਨੂੰ ਧੱਕਾ ਕਰ ਰਹੇ ਹਾਂ। ਉੱਥੇ ਸਕੂਲਾਂ ਦੇ ਵਿੱਚ ਵੀ ਪੰਜਾਬੀ ਨੂੰ ਇੰਨੀ ਮਾਨਤਾ ਨਹੀਂ ਦਿੱਤੀ ਜਾ ਰਹੀ ਜਿੰਨੀ ਦੇਣੀ ਚਾਹੀਦੀ ਹੈ।
ਹੂੰ ਸੋ ਬਿਲਕੁਲ ਜੀ, ਕਿਤੇ ਨਾ ਕਿਤੇ ਇਹ ਬੜੀ ਫਿਕਰ ਵਾਲੀ ਗੱਲ ਆ ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਇੱਕ ਬੇਨਤੀ ਮੈਂ ਪੇਰੈਂਟਸ ਨੂੰ, ਬੱਚਿਆਂ ਦੇ ਜਿਹੜੇ ਮਾਂ-ਬਾਪ ਆ ਉਹਨਾਂ ਨੂੰ ਕਰਨੀ ਚਾਹੁੰਦਾ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ ਇੰਗਲਿਸ਼ ਨਾ ਬੋਲੋ।
ਜੀ ਜੀ ਬਿਲਕੁਲ,
ਇਹ ਬਹੁਤ ਹੀ ਜ਼ਰੂਰੀ ਆ, ਨਹੀਂ ਤਾਂ ਆਹ ਜਿਹੜਾ ਇੱਥੇ ਆਪਣੇ ਮੈਨੇਜਮੈਂਟ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਮੈਂ ਕੋਸ਼ਿਸ਼ ਕਰ ਰਹੀਆਂ, ਇਹ ਉਹ 'ਤੇ ਥੋੜ੍ਹਾ ਜਿਹਾ ਪਾਣੀ ਫਿਰਦਾ ਫਿਰ ਇੱਦਾਂ।
ਬਿਲਕੁਲ ਬਿਲਕੁਲ।
ਤੁਸੀਂ ਆਪਣੇ ਘਰਾਂ ਦੇ ਵਿੱਚ ਬੱਚਿਆਂ ਨਾਲ ਜ਼ਰੂਰ ਪੰਜਾਬੀ ਬੋਲੋ। ਪੰਜਾਬੀ ਬੋਲੀ ਵਰਗੀ ਕੋਈ ਮਾਂ ਬੋਲੀ ਸਾਡੀ ਜਿਹੜੀ ਆ, ਇਹਦੇ ਵਰਗੇ ਕੋਈ ਬੋਲੀ ਹੋਰ ਹੈ ਨਹੀਂ। ਅਤੇ ਜੇ ਇਹਨੂੰ ਵਿਸਤਾਰ ਨਾਲ ਮੈਂ ਹੁਣ ਦੱਸ ਨਹੀਂ ਸਕਦਾ, ਪੰਜਾਬੀ ਬੋਲੀ ਬਹੁਤ ਜ਼ਿਆਦਾ ਇੱਕ ਵਧੀਆ ਬੋਲੀ ਆ ਦੂਜੀਆਂ ਸਾਰੀਆਂ ਨਾਲ। ਦੂਜੀਆਂ ਵਿੱਚ ਤਾਂ ਇੱਕ ਦੂਜੀ ਨਾਲ ਅੱਖਰ ਮਿਲਾ ਗਲਾ ਕੇ ਚਲਾਉਂਦੇ ਹੈਗੇ ਆ, ਸਾਡੀ ਪੰਜਾਬੀ ਵਿੱਚ ਟੁੱਟ ਸ਼ੁੱਧ ਬ ਅੱਖਰ ਹੈਗੇ ਸਾਡੇ ਕੋਲ ਬੋਲਣ ਲਈ।
ਬਿਲਕੁਲ।
ਸੋ ਇਸ ਕਰਕੇ ਇਹ ਤੋਂ ਸ਼ਰਮਾਇਆ ਨਾ ਕਰੋ। ਆਪਣੇ ਘਰਾਂ ਵਿੱਚ ਵੀ ਬੱਚਿਆਂ ਨੇ ਇੰਗਲਿਸ਼ ਤਾਂ ਇੱਥੇ ਸਿੱਖ ਹੀ ਲੈਣੀ ਆ, ਲੇਕਿਨ ਪੰਜਾਬੀ ਬਚਾਉਣੀ ਬਹੁਤ ਜ਼ਰੂਰੀ ਆ।
ਜੀ,
ਪੰਜਾਬੀ ਬੋਲਿਆ ਕਰੋ ਬੱਚਿਆਂ ਦੇ ਨਾਲ।
ਬਿਲਕੁਲ। ਸੋ ਬਹੁਤ ਵੱਡਾ ਮੈਸੇਜ ਆ ਜੀ ਇਹ ਕਿ ਬੱਚਿਆਂ ਦੇ ਨਾਲ ਘਰਾਂ 'ਚ ਘੱਟੋ ਘੱਟ ਜ਼ਰੂਰ ਜਿਹੜੀ ਪੰਜਾਬੀ ਆ ਬੋਲੀ ਜਾਵੇ। ਸੋ ਮੇਰੇ ਨਾਲ ਇੱਕ ਬਜ਼ੁਰਗ ਹੋਰ ਆ ਤੇ ਆਪਣੀ ਪਹਿਚਾਣ ਉਹ ਖੁਦ ਦੱਸ ਦੇਣਗੇ, ਪਰ ਇਹ ਨਾਲ ਨਾਲ ਰਾਈਟਰ ਵੀ ਆ, ਲਿਖਦੇ ਵੀ ਆ, ਪੰਜਾਬੀ ਮਾਂ ਬੋਲੀ ਨੂੰ ਵੱਡੀ ਸੇਵਾ ਜਿਹੜੀ ਇਹ ਨਾਲ ਕਰ ਰਹੇ ਆ। ਆਪਣਾ ਪਿਛੋਕੜ ਵੀ ਨਾਲ ਜ਼ਰੂਰ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੀਤਕਾਰ ਖੁਦ ਗਹੌਰੀਆ, ਪੰਜਾਬ ਤੋਂ ਲੁਧਿਆਣੇ ਜ਼ਿਲ੍ਹੇ ਤੋਂ ਆ ਜੀ। ਤੇ ਮੈਂ ਇੱਥੇ ਟਾਕਾਨੀਨੀ, ਮੈਂ ਵੀ ਵਿਜ਼ਟਰ ਵੀਜ਼ੇ ਤੇ ਆਇਆ ਹਾਂ ਜੀ, ਉੱਨੀ ਤੋਂ ਮੈਂ ਆਉਣਾ ਵਾਂ। ਹੁਣ ਵੀ ਮੈਂ ਸਾਲ ਲਾ ਕੇ ਜਾਣਾ ਜੀ ਇੱਥੇ, ਪਰ ਬੜੇ ਮਨ ਨੂੰ ਤਸੱਲੀ ਮਿਲਦੀ ਆ ਜੀ ਇੱਥੇ। ਊੜਾ ਤੇ ਜੂੜਾ, ਸਿੱਖੀ ਤੇ ਸਿੱਖ ਧਰਮ ਇੰਨਾ ਸਾਂਭਿਆ ਹੋਇਆ ਇਹਨਾਂ ਦਾ, ਬਹੁਤ ਜ਼ਿਆਦਾ ਹੱਦੋਂ ਵੱਧ ਸਾਂਭਿਆ ਹੋਇਆ। ਬੜੇ ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ, ਜਾਣੀ ਕਿ ਸਾਨੂੰ ਚਾਅ ਚੜ੍ਹ ਜਾਂਦਾ ਜਿੱਦਾਂ ਆਪਣੇ ਆ ਸ਼ਨੀਵਾਰ ਹੁੰਦਾ ਵੀ ਜਾ ਕੇ ਬੱਚਿਆਂ ਦੇ ਨਾਲ ਚੱਲੀਏ ਉੱਥੇ, ਨਾਲੇ ਆਪਦੇ ਬਜ਼ੁਰਗਾਂ ਨੂੰ ਮਿਲ ਜਾਈਦਾ ਜੀ, ਨਾਲੇ ਇੱਥੇ ਆਪਦਾ ਮਨ ਹੌਲਾ ਕਰ ਜਾਂਦੇ ਆ ਗੱਲਾਂ ਬਾਤਾਂ ਕਰਕੇ ਤੇ ਵਿਰਸੇ ਦੀਆਂ ਗੱਲਾਂ ਕਰਦੇ ਆ, ਪਿੰਡ ਦੀਆਂ ਗੱਲਾਂ ਕਰਦੇ ਆ।
ਜੀ।
ਪਰ ਆਪਣੇ ਪੰਜਾਬ ਦੇ ਵਿੱਚ ਹੋ ਸਕਦਾ ਵੀ ਇਹਦੂ ਸਿੱਖੀ ਘੱਟ ਆ ਜੀ, ਉੱਥੇ ਤੁਹਾਨੂੰ ਰੋਡੇ ਵੱਧ ਮਿਲਣਗੇ, ਪਰ ਇੱਥੇ ਤੁਹਾਨੂੰ ਜੂੜੇ ਤੇ ਪੱਗ ਵਾਲੇ ਬਹੁਤ ਜ਼ਿਆਦਾ ਮਿਲਦੇ ਆ।
ਹੂੰ ਜੀ।
ਬੜਾ ਸਕੂਨ ਮਿਲਦਾ ਜੀ ਮਨ ਨੂੰ। ਤੇ ਇਸੇ ਤਰ੍ਹਾਂ ਹੀ ਪਰਮਾਤਮਾ ਤਰੱਕੀਆਂ ਵਾਸਤੇ ਇਹਨਾਂ ਨੂੰ ਸਿੱਖੀ ਨਾਲ ਜੋੜਦਾ ਰਹੇ। ਤੇ ਬਹੁਤ ਵਧੀਆ ਗੁਰੂ ਘਰ ਆ ਜੀ ਇਹ ਕਲਗੀਧਰ ਟਾਕਾਨੀਨੀ। ਆਪਾਂ ਅੱਗੇ ਵੀ ਸੁਣਿਆ ਇਹਦਾ ਨਾਂ, ਖੇਡਾਂ ਖੂਡਾਂ 'ਚ ਵੀ ਉੱਤੇ ਸਾਰਿਆਂ ਨੂੰ ਜ਼ਿਆਦਾ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ ਜੀ।
ਤੇ ਆਪਣੇ ਨੌ- ਨਿਊਜ਼ੀਲੈਂਡ ਦਾ ਜੀ।
ਜੀ।
ਹਾਂਜੀ, ਤੇ ਬੜਾ ਸਕੂਨ ਮਿਲਦਾ ਤੇ ਬੱਚੇ ਪੜ੍ਹਦੇ ਆ ਜੀ ਸਾਡੇ ਇੱਥੇ। ਅਸੀਂ ਵੀ ਪੰਜਾਬੀ ਨੂੰ ਬਹੁਤ ਜਾਣੀ ਕਿ ਪ੍ਰਫੁੱਲਤ ਕਰਦੇ ਹਾਂ ਜੀ।
ਜੀ, ਤੇ ਤੁਹਾਡੀ ਜੇ ਮੈਂ ਪਿਛੋਕੜ ਦੀ ਗੱਲ ਕਰਾਂ, ਤੁਸੀਂ ਗੀਤਕਾਰ ਹੋ, ਚੰਗੇ ਗੀਤ ਤੁਸੀਂ ਲਿਖੇ ਆ ਤੇ ਰਵਿੰਦਰ ਗਰੇਵਾਲ ਨੇ ਕਾਫੀ ਗੀਤ ਤੁਹਾਡੇ ਗਾਏ ਜੀ, ਉਹਨਾਂ ਦਾ ਵੀ ਥੋੜ੍ਹਾ ਜਿਹਾ ਜ਼ਿਕਰ ਕਰ ਦਿਓ।
ਤੇ ਹਾਂਜੀ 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 ਰਵਿੰਦਰ ਗਰੇਵਾਲ ਵੈਸੇ ਤਾਂ ਸਾਡੀ ਰਿਸ਼ਤੇਦਾਰੀ ਚੋਂ ਹੀ ਪੈਂਦਾ ਜੀ।
ਜੀ।
ਹਾਂਜੀ, ਮੇਰੀ ਸਿਸਟਰ ਦਾ ਭਾਣਜਾ ਲੱਗਦਾ ਉਹ, ਸਾਡੇ ਪ੍ਰਾਹੁਣੇ ਦਾ ਜਾਣੀ ਕਿ ਸਕਾ ਭਾਣਜਾ ਸੀਗਾ ਤੇ ਉਹਦੇ ਕਰਕੇ ਰਿਸ਼ਤੇਦਾਰੀ ਵੀ ਆ।
ਠੀਕ ਹੈ।
ਨਿੱਕੂ ਨੇ ਵੀ ਗਾਏ ਆ ਜੀ ਮੇਰੇ ਗੀਤ, ਨਰਿੰਦਰ ਮਾਵੀ ਨੇ ਵੀ ਗਾਏ ਆ, ਜਤਿੰਦਰ ਗਿੱਲ ਡੇਹਲੋਂ, ਹੋਰ ਕਈ ਕਲਾਕਾਰਾਂ ਨੇ ਪੰਜਾਬ ਦੇ ਵਿੱਚ ਗਾਏ ਆ ਤੇ ਆਪਦੇ ਵੀ ਮੇਰੇ ਆਏ ਹੋਏ ਆ ਜੀ।
ਜੀ। ਅੱਛਾ।
ਹਾਂਜੀ, ਟੀ ਸੀਰੀਜ਼ 'ਚ ਮੇਰੀ ਆਪਦੀ ਟੇਪ ਵੀ ਆਈ ਹੋਈ ਆ ਤੇ ਫਾਈਨ ਟਾਊਨ 'ਚ ਵੀ ਆਏ ਹੋਏ। ਜ਼ਿਆਦਾ ਮੈਂ ਫਾਈਨ ਟਾਊਨ ਦਾ ਰਾਈਟਰ ਰਿਹਾ ਜੀ, ਬਹੁਤ ਵਧੀਆ, ਲੁਧਿਆਣੇ ਤੋਂ ਸੀਗਾ ਜੀ।
ਜੀ।
ਤੇ ਬਾਕੀ ਕਿਰਪਾ ਮਾਲਕ ਦੀ, ਤੇ ਹੁਣ ਤੁਹਾਡੇ ਕੋਲੇ ਰਹਾਂਗੇ ਸਾਲ ਖੰਡ ਇੱਥੇ ਜੀ, ਲਾਇਆ ਕਰਾਂ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੁਸੀਂ ਜਿਵੇਂ ਹੁਣੇ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਘੱਟ ਆ ਪੰਜਾਬੀ, ਜਾਂ ਤੁਸੀਂ ਕਿਹਾ ਕਿ ਪੱਗਾਂ ਵਾਲੇ ਮੁੰਡੇ ਘੱਟ ਦਿਖਾਈ ਦਿੰਦੇ ਆ, ਰੀਜ਼ਨ ਕੀ ਮੰਨਦੇ ਹੋ ਵੀ ਮਾਪੇ ਅਵੇਸਲੇ ਹੋ ਗਏ, ਮਾਪਿਆਂ ਨੇ ਨਹੀਂ ਪੀੜ੍ਹੀ ਸਾਂਭ ਸਕੇ? ਜਾਂ ਇੱਕ ਚੀਜ਼ ਮੈਂ ਹੋਰ ਇੱਥੇ ਥੋੜ੍ਹੀ ਜਿਹੀ ਜ਼ਿਕਰ ਕਰਨਾ ਚਾਹੂੰਗਾ, ਸਾਡੇ ਕੋਲ ਨਾ ਪਿੱਛੇ ਕੈਨੇਡਾ ਤੋਂ ਕੁਝ ਪਰਿਵਾਰ ਆਏ, ਉਹਨਾਂ ਦਾ ਕਹਿਣਾ ਸੀ ਕਿ ਇੱਥੇ ਦੇ ਬੱਚਿਆਂ ਦੀ ਪੰਜਾਬੀ ਜਿਹੜੀ ਬੋਲੀ ਜਾਂਦੀ ਆ ਨਾ, ਉਹ ਬੜੀ ਸ਼ੁੱਧ ਆ। ਉਹ ਸ਼ੁੱਧ ਹੋਣ ਦਾ ਇੱਕ ਕਾਰਨ ਇਹ ਵੀ ਆ ਕਿ ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਜਿਹੜੀ ਪੀੜ੍ਹੀ ਆ ਉਹ ਹਜੇ ਦੂਜੀ ਤੀਜੀ ਪੀੜ੍ਹੀ ਆ, ਨਵੀਂ ਪੀੜ੍ਹੀਆਂ ਦੇ ਵਿੱਚੋਂ ਆ। ਕੈਨੇਡਾ ਹੋ ਗਿਆ, ਇੰਗਲੈਂਡ ਹੋ ਗਿਆ, ਉੱਥੇ ਲੰਬਾ ਸਮਾਂ ਹੋ ਗਿਆ ਗਿਆ ਨੂੰ, ਉਹ ਸਲੈਂਗ ਉਹਨਾਂ ਦਾ ਥੋੜ੍ਹਾ ਜਿਹਾ ਚੇਂਜ ਹੋ ਗਿਆ, ਉਹ ਪੰਜਾਬੀ ਵੀ ਥੋੜ੍ਹੀ ਇੰਗਲਿਸ਼ ਸਲੈਂਗ ਦੀ ਤਰ੍ਹਾਂ ਬੋਲਦੇ ਆ, ਉਹਨਾਂ ਦਾ ਥੋੜ੍ਹਾ ਤਰੀਕਾ ਬੋਲਣ ਦਾ ਡਿਫਰੈਂਟ ਹੋ ਗਿਆ। ਪਰ ਤੁਹਾਨੂੰ ਕੀ ਲੱਗਦਾ, ਪੰਜਾਬ ਵਿੱਚ ਰਹਿ ਕੇ ਇੰਗਲਿਸ਼ ਨੂੰ ਜ਼ਿਆਦਾ ਤਵੱਜੋ ਦੇਣੀ, ਕਿ ਅੰਗਰੇਜ਼ੀ ਪੜ੍ਹੇ ਲਿਖਿਆਂ ਦੀ ਬੋਲੀ ਆ, ਪੰਜਾਬੀ ਨੂੰ ਇੰਨੀ ਤਵੱਜੋ ਨਹੀਂ ਦਿੱਤੀ ਜਾਂਦੀ? ਤੁਸੀਂ ਗੀਤਕਾਰ ਵੀ ਹੋ, ਕੀ ਕਹੋਗੇ?
ਜ਼ਿਆਦਾਤਰ ਤਾਂ ਮੈਂ ਇੱਕ ਨਹੀਂ, ਪੈਸਾ ਬਹੁਤ ਆ ਗਿਆ ਪੰਜਾਬ 'ਚ।
ਜੀ।
ਪੈਸਾ ਆਉਣੇ ਲੋਕ ਆਪਦੇ ਕਨਵੈਂਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲਾਉਣ ਲੱਗ ਗਏ, ਉੱਥੋਂ ਹੀ ਆਪਾਂ ਆਪਣੀ ਪੰਜਾਬੀ ਤੋਂ ਥੋੜ੍ਹਾ ਜਿਹਾ ਦੂਰ ਹੋਣ ਲੱਗ ਗਏ।
ਹੂੰ ਹੂੰ
ਬਸ ਵੱਡਾ ਕਾਰਨ ਤਾਂ ਮੈਂ ਇਹੀ ਸਮਝਦਾ, ਜੇ ਆਪਣੇ ਕੋ- ਪੰਜਾਬੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਨ ਤੇ ਪੰਜਾਬੀ ਵੱਧ ਬੋਲਣਗੇ, ਪੰਜਾਬੀ ਸਾਰਾ ਕੁਝ ਜ਼ਿਆਦਾ ਸਿੱਖਣ। ਜਦੋਂ ਇੰਗਲਿਸ਼ ਦੇ ਵਿੱਚ ਜਾਣਗੇ ਤੇ ਇੰਗਲਿਸ਼ ਹੀ ਬੋਲਣਗੇ, ਉਹਨਾਂ ਦੇ ਟੀਚਰ ਵੀ ਉਹੋ ਜਿਹੇ ਆ।
ਹੂੰ
ਇੱਥੇ ਹੁਣ ਇੱਥੇ ਆ ਕੇ ਪਤਾ ਲੱਗਦਾ ਵਾ ਤੁਹਾਡੇ ਸਕੂਲ ਦੇ ਵਿੱਚ ਸਾਰੇ ਬਾਣੀ ਤੇ ਬਾਣਾ ਬਹੁਤ ਜ਼ਿਆਦਾ ਪੂਰਾ ਵਾ।
ਜੀ।
ਮੇਰਾ ਤਾਂ ਬਹੁਤ ਮਨ ਖੁਸ਼ ਹੋਇਆ ਤੇ ਬਈ ਉਨੀ ਮੈਨੂੰ ਸਿੱਖੀ ਉੱਥੇ ਸਾਡੇ ਪੰਜਾਬ 'ਚ ਨਹੀਂ ਦਿਸੀ ਜਿੰਨੀ ਸਿੱਖੀ ਇੱਥੇ ਨਿਊਜ਼ੀਲੈਂਡ ਦੇ ਵਿੱਚ ਮੈਂ ਗੁਰਦੁਆਰਾ ਗੁਰਦੁਆਰਾ ਸਾਹਿਬ ਦੇ ਵਿੱਚ ਦੇਖ ਰਿਹਾ।
ਜੀ।
ਬੜਾ ਮਨ ਨੂੰ ਸਕੂਨ ਮਿਲਿਆ ਜੀ। ਬਹੁਤ ਬਹੁਤ ਕਿਰਪਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਸੋ ਬਜ਼ੁਰਗਾਂ ਦਾ ਕਹਿਣਾ ਇਹ ਆ ਜੀ ਕਿ ਚੰਗਾ ਲੱਗਦਾ ਜਦੋਂ ਜਿਵੇਂ ਤਿੰਨ ਦਹਾਕ, ਸਾਢੇ ਤਿੰਨ ਦਹਾਕੇ, ਪੈਂਤੀ ਛੱਤੀ ਸਾਲ ਇਸ ਸਕੂਲ ਨੂੰ ਚੱਲਦੇ ਨੂੰ ਹੋ ਗਏ ਤੇ ਬਹੁਤ ਸਾਰੇ ਬੱਚੇ ਜਿਹੜੇ ਤੀਹ ਪੈਂਤੀ ਸਾਲ ਪਹਿਲਾਂ ਇੱਥੋਂ ਸਿੱਖ ਕੇ ਗਏ ਹੋਣਗੇ ਤੇ ਉਹ ਅੱਜ ਵੱਡੀਆਂ ਵੱਡੀਆਂ ਪੋਸਟਾਂ 'ਤੇ ਨਿਊਜ਼ੀਲੈਂਡ 'ਚ, ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੀਆਂ ਸੇਵਾਵਾਂ ਦੇ ਰਹੇ ਆ, ਤੇ ਨਾਲ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਤੇ ਆਪਣੇ ਧਰਮ ਦੀ ਜਿਹੜੀ ਨੌਲੇਜ ਆ ਉਹ ਪੂਰੀ ਆ, ਤੇ ਕਿਤੇ ਨਾ ਕਿਤੇ ਇਹ ਚੀਜ਼ ਸਕੂਨ ਵੀ ਦਿੰਦੀ ਆ। ਬਹੁਤ ਸਾਰੇ ਬੱਚੇ ਉਹ ਵੀ ਆ ਜਿਹੜੇ ਇੱਥੇ ਐਜ਼ ਏ ਟੀਚਰ ਹੁਣ ਅੱਗੇ ਬੱਚਿਆਂ ਨੂੰ ਸਿਖਲਾਈ ਦੇ ਰਹੇ ਆ। ਬਹੁਤ ਸਾਰੇ ਐਜ਼ ਏ ਵਲੰਟੀਅਰ ਨਾਲ ਜੁੜ ਕੇ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਲੈ ਕੇ ਆਉਣ ਲਈ ਪ੍ਰੇਰਿਤ ਕਰ ਰਹੇ ਆ। ਸੋ ਵੱਡੇ ਉਪਰਾਲੇ ਨਿਊਜ਼ੀਲੈਂਡ ਦੇ ਵਿੱਚ ਸਥਾਨਕ ਸੰਸਥਾ ਤੇ ਹੋਰ ਵੱਖ-ਵੱਖ ਸੰਸਥਾਵਾਂ ਜਿਹੜੀਆਂ ਕਰ ਰਹੀਆਂ। ਸੋ ਆਪਣੀ ਨਵੀਂ ਪੀੜ੍ਹੀ ਨੂੰ ਊੜੇ ਔਰ ਜੂੜੇ, ਪੰਜਾਬੀ ਤੇ ਵਿਰਸੇ ਵਿਰਾਸਤ ਨਾਲ ਜੋੜ ਕੇ ਰੱਖਣ ਦੇ ਲਈ ਇੱਕ ਤੀਜੇ ਪੰਜਾਬ ਦੇ ਤੌਰ ਤੇ ਜਿਹੜਾ ਇਹ ਪੰਜਾਬ ਇੱਥੇ ਨਿਊਜ਼ੀਲੈਂਡ ਦੇ ਵਿੱਚ ਵੱਸਦਾ ਤੇ ਉਹਦੇ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ ਤੇ ਬੜੇ ਸ਼ਲਾਘਾਯੋਗ ਆ ਜੀ। ਸੋ ਬਜ਼ੁਰਗਾਂ ਨੇ ਵੀ ਇਹੀ ਕਿਹਾ ਕਿ ਬੜਾ ਚੰਗਾ ਲੱਗਦਾ। ਸੋ ਇੱਥੇ ਹੀ ਤੁਸੀਂ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ। ਹੋਰ ਖਬਰਾਂ ਲਈ ਦੇਖਦੇ ਰਹੋ NZ Punjabi News. ਧੰਨਵਾਦ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਇਸ ਟਾਈਮ ਤੁਸੀਂ ਦੇਖ ਰਹੇ ਹੋ ਜੀ, ਸੋ ਨਿਊਜ਼ੀਲੈਂਡ ਦੇ ਵਿੱਚ ਅਸੀਂ ਖੜੇ ਹਾਂ। ਸਿੱਖ ਚਿਲਡਰਨ-ਡੇਅ ਅੱਜ ਟਾਕਾਨੀਨੀ ਗੁਰੂ ਘਰ ਦੇ ਵਿੱਚ ਮਨਾਇਆ ਜਾ ਰਿਹਾ। ਸੋ ਬਜ਼ੁਰਗ ਮੇਰੇ ਨਾਲ ਖੜੇ ਨੇ। ਸੋ ਸਭ ਤੋਂ ਪਹਿਲਾਂ ਮੈਂ ਜਿਨ੍ਹਾਂ ਦਾ ਜ਼ਿਕਰ ਕਰਨਾ ਚਾਹੂੰਗਾ, ਇਹਨਾਂ ਨੂੰ ਵੀਹ ਸਾਲ ਨਿਊਜ਼ੀਲੈਂਡ ਦੇ ਵਿੱਚ ਹੋ ਗਏ, ਯਾਨੀ ਕਿ ਦੋ ਦਹਾਕੇ, ਤੇ ਮੈਂ ਕਹਾਂ ਕਿ ਵੀਹ ਸਾਲ ਪਹਿਲਾਂ ਜਿਹੜੇ ਬੱਚੇ ਜੰਮੇ ਸੀ ਉਹ ਹੁਣ ਜਵਾਨ ਹੋ ਚੁੱਕੇ ਆ। ਤੁਸੀਂ ਨਿਊਜ਼ੀਲੈਂਡ ਨੂੰ ਵੀ ਡਿਵੈਲਪ ਹੁੰਦੇ ਦੇਖਿਆ, ਕਹਿੰਦੇ ਵਾ ਪਿਛਲੇ ਵੀਹ ਸਾਲਾਂ 'ਚ ਬਹੁਤ ਤਰੱਕੀ ਨਿਊਜ਼ੀਲੈਂਡ ਨੇ ਕੀਤੀ ਆ, ਤੇ ਉਹਦੇ ਨਾਲ ਨਾਲ ਤੀਹ ਕੁ ਸਾਲ ਪਹਿਲਾਂ ਸ਼ੁਰੂ ਹੋਇਆ ਇਹ ਪੰਜ ਛੇ ਬੱਚਿਆਂ ਤੋਂ ਜਿਹੜਾ ਸਕੂਲ ਸ਼ੁਰੂ ਹੋਇਆ ਸੀ, ਅੱਜ ਹਜ਼ਾਰ ਬੱਚੇ ਦੀ ਗਿਣਤੀ ਤੇ ਪਹੁੰਚ ਗਿਆ। ਇਹ ਵੀ ਤੁਸੀਂ ਦੇਖਿਆ ਹੋਣਾ ਕਿਵੇਂ ਗਰੋ ਹੋਇਆ। ਕੀ ਕਹਿੰਦੇ ਹੋ, ਤੁਹਾਡੇ ਐਕਸਪੀਰੀਅੰਸ ਨਾਲ ਕੀ ਕਹੋਗੇ?
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅਸੀਂ ਅ, ਮੇਰਾ ਨਾਮ ਰਣਜੀਤ ਸਿੰਘ ਆ। ਮੈਂ ਅ, ਦੋ ਹਜ਼ਾਰ ਛੇ ਵਿੱਚ ਇੱਥੇ ਆਇਆ, ਦੋ ਹਜ਼ਾਰ ਛੇ 'ਚ, ਤੇ ਉਦੋਂ ਤਾਂ ਇੱਥੇ ਕਮਿਊਨਿਟੀ ਬਹੁਤ ਘੱਟ ਸਾਨੂੰ ਦਿਖਦੀ ਹੁੰਦੀ ਸੀ।
ਜੀ
ਅਸੀਂ ਕਹਿਣਾ, ਯਾਰ ਇਹ ਕਿਹੜੇ ਕੰਟਰੀ 'ਚ ਆ ਗਏ ਆ, ਵੀ ਇੱਥੇ ਆਪਣੀ ਕਮਿਊਨਿਟੀ ਤਾਂ ਹੈ ਹੀ ਨਹੀਂ, ਬਹੁਤ ਘੱਟ ਆ।
ਹੂੰ
ਪਰ ਹੌਲੀ ਹੌਲੀ ਜਿੱਦਾਂ ਇਹਨਾਂ ਨੇ ਨਿਊਜ਼ੀਲੈਂਡ ਨੇ ਲਾਅ ਠੀਕ ਕੀਤਾ ਤੇ ਆਪਣੀ ਕਮਿਊਨਿਟੀ ਬਹੁਤ ਇੱਥੇ ਆ ਗਈ ਹੈ।
ਜੀ ਹੂੰ
ਤੇ ਹੁਣ ਤਾਂ ਮਤਲਬ ਗੱਲ ਕਰੀਏ ਵੀ ਹੁਣ ਤਾਂ ਇੰਨਾ ਦਿਲ ਲੱਗਦਾ ਨਿਊਜ਼ੀਲੈਂਡ ਵਿੱਚ, ਇੱਦਾਂ ਲੱਗਦਾ ਪੰਜਾਬ ਇਹ ਆਪਣਾ ਹੀ ਪੰਜਾਬ ਹੀ ਆ।
ਜੀ।
ਤੇ ਗੁਰੂ ਘਰ ਇੰਨੇ ਬਣ ਗਏ ਆ ਇੱਥੇ ਆਕਲੈਂਡ ਦੇ ਵਿੱਚ ਤੇ ਸਾਰਿਆਂ ਨੂੰ ਜਿੱਥੇ ਤੁਸੀਂ ਜਾਂਦੇ ਆ, ਸੰਗਤ ਦਾ ਉੱਥੇ ਹੜ੍ਹ ਆਇਆ ਹੁੰਦਾ, ਤੇ ਖਾਸ ਕਰਕੇ ਸਿੱਖ ਸੰਗਤ ਜਿਹੜੀ ਆ ਉਹ ਜਦੋਂ ਗੁਰਦੁਆਰਿਆਂ 'ਚ ਆਉਂਦੀ ਆ ਤੇ ਬਹੁਤ ਹੀ ਚੰਗਾ ਲੱਗਦਾ ਆ।
ਜੀ। ਜੀ।
ਸੋ ਇੱਥੇ ਮੈਨੇਜਮੈਂਟ ਨੇ, ਟਾਕਾਨੀਨੀ ਮੈਨੇਜਮੈਂਟ ਜਿਹੜੀ ਆ, ਇਹਨਾਂ ਨੇ ਤਾਂ ਬਹੁਤ ਹੀ ਵਧੀਆ ਕੰਮ ਕੀਤਾ, ਜਿਹੜਾ ਨਾਲ ਸੋਨੇ ਤੇ ਸੁਹਾਗਾ ਜਿਹੜਾ ਕਹਿੰਦੇ ਹੁੰਦੇ ਆ ਵੀ ਜਿਹੜਾ ਆਪਣੀ ਨਵੀਂ ਪਨੀਰੀ ਨੂੰ ਸਿੱਖੀ ਦੇ ਨਾਲ ਲਾਇਆ।
ਹਾਂ ਬਿਲਕੁਲ ਬਿਲਕੁਲ।
ਤੇ ਇਹ ਖਾਸ ਕਰਕੇ ਮੈਂ ਕਹੂੰਗਾ ਵੀ ਬਹੁਤ ਹੀ ਜ਼ਿਆਦਾ ਐਪਰੀਸ਼ੀਏਟ ਕਰਨ ਵਾਲੀ ਗੱਲ ਆ, ਤੇ ਸਾਨੂੰ ਇਹਦਾ ਇਹ ਰਿਜ਼ਲਟ ਆਊਗਾ ਕਿ ਆਉਂਦੇ ਸਮੇਂ ਦੇ ਵਿੱਚ ਵੀ ਸਾਨੂੰ ਇੱਥੇ ਬੜੇ ਤਗੜੇ ਹੋ ਕੇ ਸਿੱਖ ਕੌਮ ਦੇਖਣ ਨੂੰ ਮਿਲੇਗੀ।
ਜੀ।
ਤੇ ਜਦ ਕਿ ਹੋਰ ਕੰਟਰੀਆਂ 'ਚ ਇੰਨੀ ਨਹੀਂ ਵਧੀ ਫੁੱਲੀ ਜਿੰਨੀ ਇੱਥੇ ਟਾਕਾਨੀਨੀ 'ਚ ਵਧੀ ਹੈ।
ਜੀ, ਸੋ ਬਿਲਕੁਲ ਜੀ। ਸੋ ਜਿਵੇਂ ਇਹਨਾਂ ਨੇ ਆਪਣੇ ਵੀਹ ਸਾਲ ਦੇ ਤਜਰਬੇ ਦੇ ਵਿੱਚ ਇਹ ਚੀਜ਼ ਜਿਹੜੀ ਦੇਖੀ ਆ ਕਿ ਵਾਕਈ ਜਿਹੜੀ ਗਿਣਤੀ ਆ ਆਪਣੀ ਵਧੀਆ। ਸੋ ਇਹ ਅੰਕੜੇ ਵੀ ਦੱਸਦੇ ਆ ਜੀ, ਪਿਛਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਣੀ ਜਿਹੜੀ ਵਸੋਂ ਆ ਉਹ ਇੱਥੇ ਵਧੀਆ। ਜੇ ਭਾਰਤੀਆਂ ਦੀ ਗੱਲ ਕਰਾਂ ਤਾਂ ਭਾਰਤੀ ਨਿਊਜ਼ੀਲੈਂਡ 'ਚ ਤੀਜੇ ਨੰਬਰ ਤੇ ਆ ਤੇ ਪੰਜਾਬੀ ਮਾਂ ਬੋਲੀ ਇਸ ਟਾਈਮ ਨੌਵੇਂ ਨੰਬਰ ਤੇ ਨਿਊਜ਼ੀਲੈਂਡ ਦੇ ਵਿੱਚ ਬੋਲੀ ਜਾਂਦੀ ਆ ਗਿਣਤੀ ਦੇ ਪੱਖੋਂ। ਤੇ ਹੋ ਸਕਦਾ ਅੰਕੜੇ ਵੱਧ ਹੋਣ, ਪਰ ਜੋ ਰਜਿਸਟਰਡ ਹੋਏ ਆ, ਜੋ ਸਰਕਾਰੀ ਡਾਟੇ ਆ, ਉਹ ਕੁਛ ਇਸ ਤਰ੍ਹਾਂ ਦੱਸਦੇ ਆ। ਬਾਪੂ ਜੀ, ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿੰਨਾ ਕੁ ਸਮਾਂ ਹੋ ਗਿਆ, ਕਿਵੇਂ ਦੇਖਦੇ ਹੋ ਅੱਜ ਊੜੇ ਔਰ ਜੂੜੇ ਨੂੰ ਸਾਂਭਣ ਦੀ ਜਿਹੜੀ ਇਹ ਸੰਸਥਾ ਨੇ ਜ਼ਿੰਮੇਵਾਰੀ ਚੱਕੀ ਹੈ, ਕੀ ਕਹੋਗੇ?
ਮੇਰਾ ਸਮੂਹ ਸੰਗਤ ਨੂੰ ਮੇਰੇ ਵੱਲੋਂ ਫਤਿਹ ਅਰਜ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਸੰਨ ਦੋ ਹਜ਼ਾਰ ਸੋਲਾਂ ਤੋਂ ਐਜ ਏ ਵਿਜ਼ਟਰ ਇੱਥੇ ਆ ਰਿਹਾ।
ਜੀ।
ਮੈਂ ਦੇਖ ਰਿਹਾ ਵੀ ਨਿਊਜ਼ੀਲੈਂਡ ਦੇ ਵਿੱਚ ਹੋਰ ਮੁਲਕਾਂ ਦੇ ਮੁਕਾਬਲੇ, ਜਿਵੇਂ ਇਸ ਤਰ੍ਹਾਂ ਕੈਨੇਡਾ, ਅਮਰੀਕਾ ਹੈ, ਹੋਰ ਮੁਲਕ ਹੈ, ਹੁਣ ਇੰਗਲੈਂਡ ਹੈ, ਉਹਨੇ ਮੁਕਾਬਲੇ ਇੱਥੇ ਸਿੱਖੀ ਬਹੁਤ ਪ੍ਰਫੁੱਲਤ ਹੋਈ ਹੈ।
ਹੂੰ
ਜਿਹਨੇ ਇੱਕ ਤਾਂ ਇੱਥੇ ਗੁਰੂ ਘਰ ਬਹੁਤ ਹੈ ਅਤੇ ਗੁਰੂ ਘਰਾਂ ਦੇ ਵਿੱਚ ਜਿਹੜੇ ਪ੍ਰਬੰਧ ਹੈ ਉਹ ਬਹੁਤ ਵਧੀਆ ਚੱਲ ਰਹੇ ਹੈ।
ਜੀ। ਹੂੰ
ਇਸ ਕਰਕੇ ਜਿਹੜੇ ਆ ਊੜੇ ਤੇ ਜੂੜੇ ਨਾਲ ਜੋੜਨ ਵਾਸਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਕਲਗੀਧਰ ਸਾਹਿਬ ਟਾਕਾਨੀਨੀ ਵੱਲੋਂ ਉਪਰਾਲਾ ਕੀਤਾ ਗਿਆ ਸੀ। ਹੁਣ ਤਾਂ ਸਾਰੇ ਗੁਰੂ ਘਰਾਂ ਦੇ ਵਿੱਚ ਹੀ ਪੰਜਾਬੀ ਦੀਆਂ ਕਲਾਸਾਂ ਲੱਗ ਰਹੀਆਂ ਹਨ, ਪਰ ਇਹਨਾਂ ਨੇ ਸਭ ਤੋਂ ਪਹਿਲਾਂ ਉਪਰਾਲਾ ਕੀਤਾ ਜੀ।
ਬਿਲਕੁਲ।
ਇੱਥੇ ਇੱਕ ਹਜ਼ਾਰ ਬੱਚੇ ਦੇ ਸਮਥਿੰਗ ਬੱਚੇ ਇੱਥੇ ਪੰਜਾਬੀ ਦੀ ਸਿਖਾਈ ਸਿੱਖਿਆ ਲੈ ਰਹੇ ਹਨ ਔਰ ਇਹ ਇਹਦਾ ਬਹੁਤ ਵੱਡਾ ਇਹ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਵਿਦੇਸ਼ੀ ਧਰਤੀ 'ਤੇ ਆ ਕੇ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਨਾਲ ਜੋੜ ਰਹੇ ਹਾਂ।
ਸਿਖਲਾਈ ਲੈਂਦੇ ਆ ਜੀ। ਹੂੰ
ਮੈਂ ਇਹਨਾਂ ਇਸ ਇਸ ਕਰਕੇ ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਿਲਕੁਲ। ਸੋ ਤੁਸੀਂ ਕਿਹਾ ਕਿ ਮੈਂ ਐਜ਼ ਏ ਵਿਜ਼ਟਰ ਇੱਥੇ ਆ ਰਿਹਾ, ਤੇ ਕਈ ਵਾਰੀ ਬੜੀ ਨਿਰਾਸ਼ਾ ਹੁੰਦੀ ਆ ਜੀ ਜਦੋਂ ਆਪਾਂ ਇਹ ਚੀਜ਼ ਸੁਣਦੇ ਆ ਇੱਥੇ ਕਿ ਪੰਜਾਬ ਦੇ ਵਿੱਚ ਬਹੁਤ ਗਿਣਤੀ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਬੋਲਣ ਦੀ ਮਨਾਹੀ ਕੀਤੀ ਜਾਂਦੀ ਆ, ਉੱਥੇ ਬੱਚਿਆਂ ਨੂੰ ਹਿੰਦੀ ਜਾਂ ਇੰਗਲਿਸ਼ ਬੋਲਣ ਲਈ ਪ੍ਰੇਰਿਤ ਕੀਤਾ ਜਾਂਦਾ। ਪਰ ਚਲੋ ਇੱਥੇ ਬੱਚੇ ਸਕੂਲਾਂ ਦੇ ਵਿੱਚ ਭਾਵੇਂ ਇੰਗਲਿਸ਼ ਬੋਲਦੇ ਆ, ਪੰਜਾਬੀ ਸਬਜੈਕਟ ਨਹੀਂ ਹੈਗਾ, ਪਰ ਮਾਪੇ ਖਾਸ ਇੱਕ ਤਵੱਜੋ ਦੇ ਕੇ ਬੱਚਿਆਂ ਨੂੰ ਸ਼ਨੀਵਾਰ ਨੂੰ ਗੁਰੂ ਘਰਾਂ 'ਚ ਲੱਗਦੀਆਂ ਕਲਾਸਾਂ ਦੇ ਵਿੱਚ ਭੇਜਦੇ ਆ। ਸੋ ਸਿੱਖ ਹੈਰੀਟੇਜ ਸਕੂਲ ਜਿਹੜਾ ਟਾਕਾਨੀਨੀ ਗੁਰੂ ਘਰ ਦੀ ਬਿਲਕੁਲ ਨਾਲ ਹਦੂਦ ਦੇ ਅੰਦਰ ਹੀ ਜਿਹੜਾ ਲੱਗਦਾ, ਉਹਦੇ 'ਚ ਹਜ਼ਾਰ ਬੱਚਾ ਪੰਜਾਬੀ ਤੇ ਸਿੱਖ ਧਰਮ ਦੀ ਸਿਖਲਾਈ ਲੈਣ ਲਈ ਜਾਂਦਾ। ਕਿਤੇ ਨਾ ਕਿਤੇ ਮਾਪਿਆਂ ਦਾ ਅਹਿਮ ਯੋਗਦਾਨ ਆ। ਕੀ ਕਹਿਣਾ ਚਾਹੋਗੇ ਕਿ ਪੰਜਾਬ ਦੇ ਵਿੱਚ ਮਾਪੇ ਉਸ ਚੀਜ਼ ਲਈ ਫਿਕਰਮੰਦ ਨਹੀਂ ਹੈ ਜਾਂ ਵਿਦੇਸ਼ਾਂ ਦੇ ਵਿੱਚ ਮਾਪੇ ਜ਼ਿਆਦਾ ਫਿਕਰਮੰਦ ਆ ਕਿ ਸਾਡੇ ਬੱਚੇ ਅਵੇਸਲੇ ਨਾ ਰਹਿ ਜਾਣ?
ਮੈਂ ਤਾਂ ਮੇਰੀ ਤਾਂ ਸੋਚ ਇਹ ਹੈ ਜੀ ਵੀ ਇੰਡੀਆ ਦੇ ਵਿੱਚ ਜਿਹੜੇ ਵੀ ਅੱਡੋ ਅੱਡੀ ਧਰਮਾਂ ਦੇ ਸਕੂਲ ਬਣੇ ਹੈ, ਉੱਥੇ ਪੰਜਾਬੀ ਨਾਲ ਧੱਕਾ ਹੋ ਰਿਹਾ।
ਜੀ, ਹੂੰ
ਕੁਛ ਮਾਪੇ ਵੱਡੇ ਵੇਸਲੇ ਹੋ ਗਏ, ਵੱਧ ਵੇਸਲੇ ਮਾਪੇ ਹੈ ਜਿਹੜੇ ਆਪਣੇ ਬੱਚਿਆਂ ਨੂੰ ਇਹ ਕਹਿ ਰਹੇ ਆ ਵੀ ਇੰਗਲਿਸ਼ ਹੀ ਸਿੱਖੀ ਜਾਵੇ ਤਾਂ ਬਾਹਲੀ ਵਧੀਆ, ਪੰਜਾਬੀ ਦੀ ਕੋਈ ਬਾਹਲੀ ਲੋੜ ਹੈ ਨਹੀਂ।
ਹੂੰ ਹੂੰ
ਇਸ ਕਰਕੇ ਪਰ ਇੱਥੇ ਘਰਾਂ ਦੇ ਵਿੱਚ ਵੀ ਸਾਡੇ ਅਸੀਂ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਵੀ ਪੰਜਾਬੀ ਪੜ੍ਹਾ ਰਹੇ ਹਾਂ।
ਹੂੰ
ਦਸਾਂ ਗੁਰੂ ਦੇ ਨਾਂ ਯਾਦ ਕਰਵਾਉਂਦੇ ਹਾਂ, ਪੰਜਾਂ ਪਿਆਰਿਆਂ ਦੇ ਨਾਂ ਯਾਦ ਕਰਵਾਏ ਵੇ ਆ, ਚਾਰ ਸਾਹਿਬਜ਼ਾਦਿਆਂ ਦੇ, ਭਾਈ ਸਤੀ ਦਾਸ, ਮਤੀ ਦਾਸ। ਇਹ ਸਾਡੇ ਜਿਹੜੇ ਅੱਠ ਅੱਠ ਨੌ ਨੌ ਸਾਲ ਦੇ ਬੱਚੇ ਹੈ, ਉਹਨੂੰ ਸਾਰਾ ਲਿਟਰੇਚਰ ਸਾਡਾ ਰਟਾਇਆ ਵਾ।
ਜੀ।
ਇੱਥੇ ਸਕੂਲ ਦੇ ਵਿੱਚ ਵੀ ਬਹੁਤ ਵਧੀਆ ਜਿਹੜਾ ਪ੍ਰਬੰਧ ਹੈ, ਗੁਰੂ ਸਾਨੂੰ ਸਾਡੇ ਧਰਮ ਨਾਲ ਜੋੜ ਕੇ ਇਹਨੂੰ ਸਿਖਾਇਆ ਜਾ ਰਿਹਾ। ਪਰ ਇੰਡੀਆ ਦੇ ਵਿੱਚ ਇਹ ਗੱਲ ਪੰਜਾਬ 'ਚ ਅਸੀਂ ਆਪਣੇ ਬੱਚਿਆਂ ਨੂੰ ਧੱਕਾ ਕਰ ਰਹੇ ਹਾਂ। ਉੱਥੇ ਸਕੂਲਾਂ ਦੇ ਵਿੱਚ ਵੀ ਪੰਜਾਬੀ ਨੂੰ ਇੰਨੀ ਮਾਨਤਾ ਨਹੀਂ ਦਿੱਤੀ ਜਾ ਰਹੀ ਜਿੰਨੀ ਦੇਣੀ ਚਾਹੀਦੀ ਹੈ।
ਹੂੰ ਸੋ ਬਿਲਕੁਲ ਜੀ, ਕਿਤੇ ਨਾ ਕਿਤੇ ਇਹ ਬੜੀ ਫਿਕਰ ਵਾਲੀ ਗੱਲ ਆ ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਇੱਕ ਬੇਨਤੀ ਮੈਂ ਪੇਰੈਂਟਸ ਨੂੰ, ਬੱਚਿਆਂ ਦੇ ਜਿਹੜੇ ਮਾਂ-ਬਾਪ ਆ ਉਹਨਾਂ ਨੂੰ ਕਰਨੀ ਚਾਹੁੰਦਾ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ ਇੰਗਲਿਸ਼ ਨਾ ਬੋਲੋ।
ਜੀ ਜੀ ਬਿਲਕੁਲ,
ਇਹ ਬਹੁਤ ਹੀ ਜ਼ਰੂਰੀ ਆ, ਨਹੀਂ ਤਾਂ ਆਹ ਜਿਹੜਾ ਇੱਥੇ ਆਪਣੇ ਮੈਨੇਜਮੈਂਟ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਮੈਂ ਕੋਸ਼ਿਸ਼ ਕਰ ਰਹੀਆਂ, ਇਹ ਉਹ 'ਤੇ ਥੋੜ੍ਹਾ ਜਿਹਾ ਪਾਣੀ ਫਿਰਦਾ ਫਿਰ ਇੱਦਾਂ।
ਬਿਲਕੁਲ ਬਿਲਕੁਲ।
ਤੁਸੀਂ ਆਪਣੇ ਘਰਾਂ ਦੇ ਵਿੱਚ ਬੱਚਿਆਂ ਨਾਲ ਜ਼ਰੂਰ ਪੰਜਾਬੀ ਬੋਲੋ। ਪੰਜਾਬੀ ਬੋਲੀ ਵਰਗੀ ਕੋਈ ਮਾਂ ਬੋਲੀ ਸਾਡੀ ਜਿਹੜੀ ਆ, ਇਹਦੇ ਵਰਗੇ ਕੋਈ ਬੋਲੀ ਹੋਰ ਹੈ ਨਹੀਂ। ਅਤੇ ਜੇ ਇਹਨੂੰ ਵਿਸਤਾਰ ਨਾਲ ਮੈਂ ਹੁਣ ਦੱਸ ਨਹੀਂ ਸਕਦਾ, ਪੰਜਾਬੀ ਬੋਲੀ ਬਹੁਤ ਜ਼ਿਆਦਾ ਇੱਕ ਵਧੀਆ ਬੋਲੀ ਆ ਦੂਜੀਆਂ ਸਾਰੀਆਂ ਨਾਲ। ਦੂਜੀਆਂ ਵਿੱਚ ਤਾਂ ਇੱਕ ਦੂਜੀ ਨਾਲ ਅੱਖਰ ਮਿਲਾ ਗਲਾ ਕੇ ਚਲਾਉਂਦੇ ਹੈਗੇ ਆ, ਸਾਡੀ ਪੰਜਾਬੀ ਵਿੱਚ ਟੁੱਟ ਸ਼ੁੱਧ ਬ ਅੱਖਰ ਹੈਗੇ ਸਾਡੇ ਕੋਲ ਬੋਲਣ ਲਈ।
ਬਿਲਕੁਲ।
ਸੋ ਇਸ ਕਰਕੇ ਇਹ ਤੋਂ ਸ਼ਰਮਾਇਆ ਨਾ ਕਰੋ। ਆਪਣੇ ਘਰਾਂ ਵਿੱਚ ਵੀ ਬੱਚਿਆਂ ਨੇ ਇੰਗਲਿਸ਼ ਤਾਂ ਇੱਥੇ ਸਿੱਖ ਹੀ ਲੈਣੀ ਆ, ਲੇਕਿਨ ਪੰਜਾਬੀ ਬਚਾਉਣੀ ਬਹੁਤ ਜ਼ਰੂਰੀ ਆ।
ਜੀ,
ਪੰਜਾਬੀ ਬੋਲਿਆ ਕਰੋ ਬੱਚਿਆਂ ਦੇ ਨਾਲ।
ਬਿਲਕੁਲ। ਸੋ ਬਹੁਤ ਵੱਡਾ ਮੈਸੇਜ ਆ ਜੀ ਇਹ ਕਿ ਬੱਚਿਆਂ ਦੇ ਨਾਲ ਘਰਾਂ 'ਚ ਘੱਟੋ ਘੱਟ ਜ਼ਰੂਰ ਜਿਹੜੀ ਪੰਜਾਬੀ ਆ ਬੋਲੀ ਜਾਵੇ। ਸੋ ਮੇਰੇ ਨਾਲ ਇੱਕ ਬਜ਼ੁਰਗ ਹੋਰ ਆ ਤੇ ਆਪਣੀ ਪਹਿਚਾਣ ਉਹ ਖੁਦ ਦੱਸ ਦੇਣਗੇ, ਪਰ ਇਹ ਨਾਲ ਨਾਲ ਰਾਈਟਰ ਵੀ ਆ, ਲਿਖਦੇ ਵੀ ਆ, ਪੰਜਾਬੀ ਮਾਂ ਬੋਲੀ ਨੂੰ ਵੱਡੀ ਸੇਵਾ ਜਿਹੜੀ ਇਹ ਨਾਲ ਕਰ ਰਹੇ ਆ। ਆਪਣਾ ਪਿਛੋਕੜ ਵੀ ਨਾਲ ਜ਼ਰੂਰ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੀਤਕਾਰ ਖੁਦ ਗਹੌਰੀਆ, ਪੰਜਾਬ ਤੋਂ ਲੁਧਿਆਣੇ ਜ਼ਿਲ੍ਹੇ ਤੋਂ ਆ ਜੀ। ਤੇ ਮੈਂ ਇੱਥੇ ਟਾਕਾਨੀਨੀ ਮੈਂ ਵੀ ਵਿਜ਼ਟਰ ਵੀਜ਼ੇ ਤੇ ਆਇਆ ਹਾਂ ਜੀ, ਉੱਨੀ ਤੋਂ ਮੈਂ ਆਉਣਾ ਵਾਂ। ਹੁਣ ਵੀ ਮੈਂ ਸਾਲ ਲਾ ਕੇ ਜਾਣਾ ਜੀ ਇੱਥੇ, ਪਰ ਬੜੇ ਮਨ ਨੂੰ ਤਸੱਲੀ ਮਿਲਦੀ ਆ ਜੀ ਇੱਥੇ। ਊੜਾ ਤੇ ਜੂੜਾ, ਸਿੱਖੀ ਤੇ ਸਿੱਖ ਧਰਮ ਇੰਨਾ ਸਾਂਭਿਆ ਹੋਇਆ ਇਹਨਾਂ ਦਾ, ਬਹੁਤ ਜ਼ਿਆਦਾ ਹੱਦੋਂ ਵੱਧ ਸਾਂਭਿਆ ਹੋਇਆ। ਬੜੇ ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ, ਜਾਣੀ ਕਿ ਸਾਨੂੰ ਚਾਅ ਚੜ੍ਹ ਜਾਂਦਾ ਜਿੱਦਾਂ ਆਪਣੇ ਆ ਸ਼ਨੀਵਾਰ ਹੁੰਦਾ ਵੀ ਜਾ ਕੇ ਬੱਚਿਆਂ ਦੇ ਨਾਲ ਚੱਲੀਏ ਉੱਥੇ, ਨਾਲੇ ਆਪਦੇ ਬਜ਼ੁਰਗਾਂ ਨੂੰ ਮਿਲ ਜਾਈਦਾ ਜੀ, ਨਾਲੇ ਇੱਥੇ ਆਪਦਾ ਮਨ ਹੌਲਾ ਕਰ ਜਾਂਦੇ ਆ ਗੱਲਾਂ ਬਾਤਾਂ ਕਰਕੇ ਤੇ ਵਿਰਸੇ ਦੀਆਂ ਗੱਲਾਂ ਕਰਦੇ ਆ, ਪਿੰਡ ਦੀਆਂ ਗੱਲਾਂ ਕਰਦੇ ਆ।
ਜੀ।
ਪਰ ਆਪਣੇ ਪੰਜਾਬ ਦੇ ਵਿੱਚ ਹੋ ਸਕਦਾ ਵੀ ਇਹਦੂ ਸਿੱਖੀ ਘੱਟ ਆ ਜੀ।
ਹੂੰ
ਉੱਥੇ ਤੁਹਾਨੂੰ ਰੋਡੇ ਵੱਧ ਮਿਲਣਗੇ, ਪਰ ਇੱਥੇ ਤੁਹਾਨੂੰ ਜੂੜੇ ਤੇ ਪੱਗ ਵਾਲੇ ਬਹੁਤ ਜ਼ਿਆਦਾ ਮਿਲਦੇ ਆ।
ਜੀ।
ਬੜਾ ਸਕੂਨ ਮਿਲਦਾ ਜੀ ਮਨ ਨੂੰ। ਤੇ ਇਸੇ ਤਰ੍ਹਾਂ ਹੀ ਪਰਮਾਤਮਾ ਤਰੱਕੀਆਂ ਵਾਸਤੇ ਇਹਨਾਂ ਨੂੰ ਸਿੱਖੀ ਨਾਲ ਜੋੜਦਾ ਰਹੇ। ਤੇ ਬਹੁਤ ਵਧੀਆ ਗੁਰੂ ਘਰ ਆ ਜੀ ਇਹ ਕਲਗੀਧਰ ਟਾਕਾਨੀਨੀ। ਆਪਾਂ ਅੱਗੇ ਵੀ ਸੁਣਿਆ ਇਹਦਾ ਨਾਂ, ਖੇਡਾਂ ਖੂਡਾਂ 'ਚ ਵੀ ਉੱਤੇ ਸਾਰਿਆਂ ਨੂੰ ਜ਼ਿਆਦਾ। ਬਹੁਤ ਵੱਡਾ ਗੁਰਦੁਆਰਾ ਸਾਹਿਬ ਆ ਜੀ ਤੇ ਆਪਣੇ ਨਿਊਜ਼ੀਲੈਂਡ ਦਾ ਜੀ।
ਜੀ।
ਹਾਂਜੀ, ਤੇ ਬੜਾ ਸਕੂਨ ਮਿਲਦਾ ਤੇ ਬੱਚੇ ਪੜ੍ਹਦੇ ਆ ਜੀ ਸਾਡੇ ਇੱਥੇ। ਅਸੀਂ ਵੀ ਪੰਜਾਬੀ ਨੂੰ ਬਹੁਤ ਜਾਣੀ ਕਿ ਪ੍ਰਫੁੱਲਤ ਕਰਦੇ ਹਾਂ ਜੀ।
ਜੀ। ਤੇ ਤੁਹਾਡੀ ਜੇ ਮੈਂ ਪਿਛੋਕੜ ਦੀ ਗੱਲ ਕਰਾਂ, ਤੁਸੀਂ ਗੀਤਕਾਰ ਹੋ, ਚੰਗੇ ਗੀਤ ਤੁਸੀਂ ਲਿਖੇ ਆ ਤੇ ਰਵਿੰਦਰ ਗਰੇਵਾਲ ਨੇ ਕਾਫੀ ਗੀਤ ਤੁਹਾਡੇ ਗਾਏ ਜੀ, ਉਹਨਾਂ ਦਾ ਵੀ ਥੋੜਾ ਜਿਹਾ ਜ਼ਿਕਰ ਕਰ ਦਿਓ।
ਤੇ ਹਾਂਜੀ ਹਾਂਜੀ ਹਾਂਜੀ, ਰਵਿੰਦਰ ਗਰੇਵਾਲ ਵੈਸੇ ਤਾਂ ਸਾਡੀ ਰਿਸ਼ਤੇਦਾਰੀ ਚੋਂ ਹੀ ਪੈਂਦਾ ਜੀ।
ਜੀ।
ਹਾਂਜੀ, ਮੇਰੀ ਸਿਸਟਰ ਦਾ ਭਾਣਜਾ ਲੱਗਦਾ ਉਹ, ਸਾਡੇ ਪ੍ਰਾਹੁਣੇ ਦਾ ਜਾਣੀ ਕਿ ਸਕਾ ਭਾਣਜਾ ਸੀਗਾ, ਤੇ ਉਹਦੇ ਕਰਕੇ ਰਿਸ਼ਤੇਦਾਰੀ ਵੀ ਆ।
ਠੀਕ ਹੈ।
ਨਿੱਕੂ ਨੇ ਵੀ ਗਾਏ ਆ ਜੀ ਮੇਰੇ ਗੀਤ, ਨਰਿੰਦਰ ਮਾਵੀ ਨੇ ਵੀ ਗਾਏ ਆ, ਜਤਿੰਦਰ ਗਿੱਲ ਡੇਹਲੋਂ, ਹੋਰ ਕਈ ਕਲਾਕਾਰਾਂ ਨੇ ਪੰਜਾਬ ਦੇ ਵਿੱਚ ਗਾਏ ਆ।
ਜੀ।
ਤੇ ਆਪਦੇ ਵੀ ਮੇਰੇ ਆਏ ਹੋਏ ਆ ਜੀ।
ਅੱਛਾ।
ਹਾਂਜੀ, ਟੀ ਸੀਰੀਜ਼ 'ਚ ਮੇਰੀ ਆਪਦੀ ਟੇਪ ਵੀ ਆਈ ਹੋਈ ਆ ਤੇ ਫਾਈਨ ਟਾਊਨ 'ਚ ਵੀ ਆਏ ਹੋਏ। ਜ਼ਿਆਦਾ ਮੈਂ ਫਾਈਨ ਟਾਊਨ ਦਾ ਰਾਈਟਰ ਰਿਹਾ ਜੀ।
ਜੀ।
ਬਹੁਤ ਵਧੀਆ, ਲੁਧਿਆਣੇ ਤੋਂ ਸੀਗਾ ਜੀ। ਤੇ ਬਾਕੀ ਕਿਰਪਾ ਮਾਲਕ ਦੀ, ਤੇ ਹੁਣ ਤੁਹਾਡੇ ਕੋਲੇ ਰਹਾਂਗੇ ਸਾਲ ਖੰਡ ਇੱਥੇ ਜੀ ਲਾਇਆ ਕਰਾਂ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੁਸੀਂ ਜਿਵੇਂ ਹੁਣੇ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਘੱਟ ਆ ਪੰਜਾਬੀ, ਜਾਂ ਤੁਸੀਂ ਕਿਹਾ ਕਿ ਪੱਗਾਂ ਵਾਲੇ ਮੁੰਡੇ ਘੱਟ ਦਿਖਾਈ ਦਿੰਦੇ ਆ, ਰੀਜ਼ਨ ਕੀ ਮੰਨਦੇ ਹੋ? ਵੀ ਮਾਪੇ ਅਵੇਸਲੇ ਹੋ ਗਏ, ਮਾਪਿਆਂ ਨੇ ਨਹੀਂ ਪੀੜ੍ਹੀ ਸਾਂਭ ਸਕੇ, ਜਾਂ ਇੱਕ ਚੀਜ਼ ਮੈਂ ਹੋਰ ਇੱਥੇ ਥੋੜ੍ਹੀ ਜਿਹੀ ਜ਼ਿਕਰ ਕਰਨਾ ਚਾਹੂੰਗਾ। ਸਾਡੇ ਕੋਲ ਨਾ ਪਿੱਛੇ ਕੈਨੇਡਾ ਤੋਂ ਕੁਝ ਪਰਿਵਾਰ ਆਏ, ਉਹਨਾਂ ਦਾ ਕਹਿਣਾ ਸੀ ਕਿ ਇੱਥੇ ਦੇ ਬੱਚਿਆਂ ਦੀ ਪੰਜਾਬੀ ਜਿਹੜੀ ਬੋਲੀ ਜਾਂਦੀ ਆ ਨਾ, ਉਹ ਬੜੀ ਸ਼ੁੱਧ ਆ। ਉਹ ਸ਼ੁੱਧ ਹੋਣ ਦਾ ਇੱਕ ਕਾਰਨ ਇਹ ਵੀ ਆ ਕਿ ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਜਿਹੜੀ ਪੀੜ੍ਹੀ ਆ ਉਹ ਹਜੇ ਦੂਜੀ ਤੀਜੀ ਪੀੜ੍ਹੀ ਆ, ਨਵੀਂ ਪੀੜ੍ਹੀਆਂ ਦੇ ਵਿੱਚੋਂ ਆ। ਕੈਨੇਡਾ ਹੋ ਗਿਆ, ਇੰਗਲੈਂਡ ਹੋ ਗਿਆ, ਉੱਥੇ ਲੰਬਾ ਸਮਾਂ ਹੋ ਗਿਆ ਗਿਆ ਨੂੰ, ਉਹ ਸਲੈਂਗ ਉਹਨਾਂ ਦਾ ਥੋੜ੍ਹਾ ਜਿਹਾ ਚੇਂਜ ਹੋ ਗਿਆ। ਉਹ ਪੰਜਾਬੀ ਵੀ ਥੋੜ੍ਹੀ ਇੰਗਲਿਸ਼ ਸਲੈਂਗ ਦੀ ਤਰ੍ਹਾਂ ਬੋਲਦੇ ਆ, ਉਹਨਾਂ ਦਾ ਥੋੜ੍ਹਾ ਤਰੀਕਾ ਬੋਲਣ ਦਾ ਡਿਫਰੈਂਟ ਹੋ ਗਿਆ। ਪਰ ਤੁਹਾਨੂੰ ਕੀ ਲੱਗਦਾ, ਪੰਜਾਬ ਵਿੱਚ ਰਹਿ ਕੇ ਇੰਗਲਿਸ਼ ਨੂੰ ਜ਼ਿਆਦਾ ਤਵੱਜੋ ਦੇਣੀ, ਕਿ ਅੰਗਰੇਜ਼ੀ ਪੜ੍ਹੇ ਲਿਖਿਆਂ ਦੀ ਬੋਲੀ ਆ, ਪੰਜਾਬੀ ਨੂੰ ਇੰਨੀ ਤਵੱਜੋ ਨਹੀਂ ਦਿੱਤੀ ਜਾਂਦੀ? ਤੁਸੀਂ ਗੀਤਕਾਰ ਵੀ ਹੋ, ਕੀ ਕਹੋਗੇ?
ਜ਼ਿਆਦਾਤਰ ਤਾਂ ਮੈਂ ਕਹਿਣਾ ਨਹੀਂ, ਪੈਸਾ ਬਹੁਤ ਆ ਗਿਆ ਪੰਜਾਬ 'ਚ।
ਜੀ।
ਪੈਸਾ ਆਉਣੇ ਲੋਕ ਆਪਦੇ ਕਨਵੈਂਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲਾਉਣ ਲੱਗ ਗਏ, ਉੱਥੋਂ ਹੀ ਆਪਾਂ ਆਪਣੀ ਪੰਜਾਬੀ ਤੋਂ ਥੋੜ੍ਹਾ ਜਿਹਾ ਦੂਰ ਹੋਣ ਲੱਗ ਗਏ।
ਹੂੰ ਹੂੰ
ਬਸ ਵੱਡਾ ਕਾਰਨ ਤਾਂ ਮੈਂ ਇਹੀ ਸਮਝਦਾ, ਜੇ ਆਪਣੇ ਕੋ- ਪੰਜਾਬੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਨ ਤੇ ਪੰਜਾਬੀ ਵੱਧ ਬੋਲਣਗੇ, ਪੰਜਾਬੀ ਸਾਰਾ ਕੁਝ ਜ਼ਿਆਦਾ ਸਿੱਖਣ। ਜਦੋਂ ਇੰਗਲਿਸ਼ ਦੇ ਵਿੱਚ ਜਾਣਗੇ ਤੇ ਇੰਗਲਿਸ਼ ਹੀ ਬੋਲਣਗੇ, ਉਹਨਾਂ ਦੇ ਟੀਚਰ ਵੀ ਉਹੋ ਜਿਹੇ ਆ।
ਹੂੰ
ਇੱਥੇ ਹੁਣ ਇੱਥੇ ਆ ਕੇ ਪਤਾ ਲੱਗਦਾ ਵਾ ਤੁਹਾਡੇ ਸਕੂਲ ਦੇ ਵਿੱਚ ਸਾਰੇ ਬਾਣੀ ਤੇ ਬਾਣਾ ਬਹੁਤ ਜ਼ਿਆਦਾ ਪੂਰਾ ਵਾ।
ਜੀ।
ਮੇਰਾ ਤਾਂ ਬਹੁਤ ਮਨ ਖੁਸ਼ ਹੋਇਆ ਤੇ ਬਈ ਉਨੀ ਮੈਨੂੰ ਸਿੱਖੀ ਉੱਥੇ ਸਾਡੇ ਪੰਜਾਬ 'ਚ ਨਹੀਂ ਦਿਸੀ ਜਿੰਨੀ ਸਿੱਖੀ ਇੱਥੇ ਨਿਊਜ਼ੀਲੈਂਡ ਦੇ ਵਿੱਚ ਮੈਂ ਗੁਰਦੁਆਰਾ ਗੁਰਦੁਆਰਾ ਸਾਹਿਬ ਦੇ ਵਿੱਚ ਦੇਖ ਰਿਹਾ।
ਜੀ।
ਬੜਾ ਮਨ ਨੂੰ ਸਕੂਨ ਮਿਲਿਆ ਜੀ। ਬਹੁਤ ਬਹੁਤ ਕਿਰਪਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਸੋ ਬਜ਼ੁਰਗਾਂ ਦਾ ਕਹਿਣਾ ਇਹ ਹੈ ਜੀ ਕਿ ਚੰਗਾ ਲੱਗਦਾ ਜਦੋਂ ਜਿਵੇਂ ਤਿੰਨ ਦਹਾਕ ਸਾਢੇ ਤਿੰਨ ਦਹਾਕੇ, ਪੈਂਤੀ ਛੱਤੀ ਸਾਲ ਇਸ ਸਕੂਲ ਨੂੰ ਚੱਲਦੇ ਨੂੰ ਹੋ ਗਏ ਤੇ ਬਹੁਤ ਸਾਰੇ ਬੱਚੇ ਜਿਹੜੇ ਤੀਹ ਪੈਂਤੀ ਸਾਲ ਪਹਿਲਾਂ ਇੱਥੋਂ ਸਿੱਖ ਕੇ ਗਏ ਹੋਣਗੇ ਤੇ ਉਹ ਅੱਜ ਵੱਡੀਆਂ ਵੱਡੀਆਂ ਪੋਸਟਾਂ ਤੇ ਨਿਊਜ਼ੀਲੈਂਡ 'ਚ, ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੀਆਂ ਸੇਵਾਵਾਂ ਦੇ ਰਹੇ ਆ, ਤੇ ਨਾਲ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਤੇ ਆਪਣੇ ਧਰਮ ਦੀ ਜਿਹੜੀ ਨੌਲੇਜ ਆ ਉਹ ਪੂਰੀ ਆ, ਤੇ ਕਿਤੇ ਨਾ ਕਿਤੇ ਇਹ ਚੀਜ਼ ਸਕੂਨ ਵੀ ਦਿੰਦੀ ਆ। ਬਹੁਤ ਸਾਰੇ ਬੱਚੇ ਉਹ ਵੀ ਆ ਜਿਹੜੇ ਇੱਥੇ ਐਜ਼ ਏ ਟੀਚਰ ਹੁਣ ਅ, ਅੱਗੇ ਬੱਚਿਆਂ ਨੂੰ ਸਿਖਲਾਈ ਦੇ ਰਹੇ ਆ। ਬਹੁਤ ਸਾਰੇ ਐਜ਼ ਏ ਵਲੰਟੀਅਰ ਨਾਲ ਜੁੜ ਕੇ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਲੈ ਕੇ ਆਉਣ ਲਈ ਪ੍ਰੇਰਿਤ ਕਰ ਰਹੇ ਆ। ਸੋ ਵੱਡੇ ਉਪਰਾਲੇ ਨਿਊਜ਼ੀਲੈਂਡ ਦੇ ਵਿੱਚ ਸਥਾਨਕ ਸੰਸਥਾ ਤੇ ਹੋਰ ਵੱਖ-ਵੱਖ ਸੰਸਥਾਵਾਂ ਜਿਹੜੀਆਂ ਕਰ ਰਹੀਆਂ। ਸੋ ਆਪਣੀ ਨਵੀਂ ਪੀੜ੍ਹੀ ਨੂੰ ਊੜੇ ਔਰ ਜੂੜੇ ਪੰਜਾਬੀ ਤੇ ਵਿਰਸੇ ਵਿਰਾਸਤ ਨਾਲ ਜੋੜ ਕੇ ਰੱਖਣ ਦੇ ਲਈ ਇੱਕ ਤੀਜੇ ਪੰਜਾਬ ਦੇ ਤੌਰ ਤੇ ਜਿਹੜਾ ਇਹ ਪੰਜਾਬ ਇੱਥੇ ਨਿਊਜ਼ੀਲੈਂਡ ਦੇ ਵਿੱਚ ਵੱਸਦਾ ਤੇ ਉਹਦੇ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ ਤੇ ਬੜੇ ਸ਼ਲਾਘਾਯੋਗ ਆ ਜੀ। ਸੋ ਬਜ਼ੁਰਗਾਂ ਨੇ ਵੀ ਇਹੀ ਕਿਹਾ ਕਿ ਬੜਾ ਚੰਗਾ ਲੱਗਦਾ। ਸੋ ਇੱਥੇ ਹੀ ਤੁਸੀਂ ਮੈਨੂੰ ਹਰਮਨ ਨੂੰ ਦਿਓ ਇਜਾਜ਼ਤ।